ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ ਵਿੱਚ ਅਸੀਂ ਸਿੱਖਾਂਗੇ ਕੁਝ ਕੁ ਵੈਰਵੀਆਂ ਜਿਹੜੀਆਂ ਕਿ ਇੰਪੋਰਟੈਂਟ ਆ ਤੇ ਤੁਹਾਨੂੰ ਪਤਾ ਹੋਣੀਆਂ ਜ਼ਰੂਰੀ ਨੇ, ਤੇ ਉਸ ਦੇ ਨਾਲ ਨਾਲ ਸਿੱਖਾਂਗੇ ਬਹੁਤ ਸਾਰੇ ਵਾਕ ਤੇ ਨਿਊ ਵੋਕੈਬਲਰੀ। ਜੇਕਰ ਤੁਸੀਂ ਸਿੱਖਣਾ ਚਾਹੁੰਦੇ ਹੋ ਤਾਂ ਵੀਡੀਓ ਦੇ ਅੰਤ ਤੱਕ ਜ਼ਰੂਰ ਬਣੇ ਰਹਿਣਾ। ਜੇ ਵੀਡੀਓ ਪਸੰਦ ਆਵੇ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ। ਆਜੋ ਜੀ, ਕਰ ਲੈਂਦੇ ਹਾਂ ਅੱਜ ਦੀ ਵੀਡੀਓ ਸਟਾਰਟ। ਫਸਟ ਵੈਰਬੋ ਹੈ ਜੀ chiamare। Chiamare, chiamare ਦਾ ਮੀਨਸ ਹੁੰਦਾ ਕਾਲ ਕਰਨਾ, ਭਾਵ ਕਿਸੇ ਨੂੰ ਫੋਨ ਕਰਨਾ। Io, tu, lui, lei ਦੇ ਨਾਲ ਅਸੀਂ ਸੈਂਟੈਂਸ ਕਿੱਦਾਂ ਬਣਾ ਸਕਦੇ ਹਾਂ? ਦੇਖੋ, Io chiamo mia mamma ogni giorno। ਮੈਂ ਹਰ ਰੋਜ਼ ਆਪਣੀ ਮਾਂ ਨੂੰ ਕਾਲ ਕਰਦਾ ਹਾਂ। Io chiamo, ਮੈਂ ਕਾਲ ਕਰਦਾ ਹਾਂ, mia mamma, ਆਪਣੀ ਮਾਂ ਨੂੰ, ogni giorno, ਹਰ ਰੋਜ਼ ਜਾਂ ਹਰ ਦਿਨ। Tu chiami la tua famiglia ogni giorno? ਕੀ ਤੁਸੀਂ ਹਰ ਰੋਜ਼ ਆਪਣੇ ਪਰਿਵਾਰ ਨੂੰ ਕਾਲ ਕਰਦੇ ਹੋ? Tu chiami means ਕੀ ਤੂੰ ਕਾਲ ਕਰਦਾ ਹੈ, la tua famiglia ਮਤਲਬ ਆਪਣੀ ਫੈਮਿਲੀ ਨੂੰ, ogni giorno ਹਰ ਦਿਨ। Lui chiama sempre tardi। ਉਹ ਹਮੇਸ਼ਾ ਦੇਰ ਨਾਲ ਫੋਨ ਕਰਦਾ ਹੈ। Lui chiama, ਉਹ ਫੋਨ ਕਰਦਾ ਹੈ, sempre ਹਮੇਸ਼ਾ, tardi late. Noi chiamiamo a voi dopo। ਅਸੀਂ ਤੁਹਾਨੂੰ ਬਾਅਦ ਵਿੱਚ ਕਾਲ ਕਰਾਂਗੇ। Noi chiamiamo ਮਤਲਬ ਅਸੀਂ ਕਾਲ ਕਰਾਂਗੇ, a voi ਤੁਹਾਨੂੰ, dopo ਬਾਅਦ ਵਿੱਚ। Voi chiamate i vostri amici una volta alla settimana? ਤੁਸੀਂ ਹਫਤੇ ਵਿੱਚ ਇੱਕ ਵਾਰੀ ਆਪਣੇ ਦੋਸਤਾਂ ਨੂੰ ਕਾਲ ਕਰਦੇ ਹੋ? Voi chiamate, ਤੁਸੀਂ ਕਾਲ ਕਰਦੇ ਹੋ, i vostri amici ਆਪਣੇ ਦੋਸਤਾਂ ਨੂੰ, una volta ਇੱਕ ਵਾਰ, alla settimana ਹਫਤੇ ਦੇ ਵਿੱਚ ਇੱਕ ਵਾਰੀ। Loro spesso chiamano a noi। ਉਹ ਅਕਸਰ ਸਾਨੂੰ ਕਾਲ ਕਰਦੇ ਹਨ। Loro chiamano ਮਤਲਬ ਉਹ ਕਾਲ ਕਰਦੇ ਹਨ, a noi ਸਾਨੂੰ, spesso ਮਤਲਬ ਅਕਸਰ। I hope ਤੁਹਾਨੂੰ ਇਹ ਵੀਡੀਓ ਪਸੰਦ ਆ ਰਹੀ ਹੈ। ਜੇ ਵੀਡੀਓ ਪਸੰਦ ਆ ਰਹੀ ਹੈ, ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ। ਨੈਕਸਟ ਵਰਬ ਹੈ ਜੀ rispondere। Rispondere ਮਤਲਬ ਜਵਾਬ ਦੇਣਾ। Io rispondo al telefono subito। ਮੈਂ ਤੁਰੰਤ ਫੋਨ ਦਾ ਜਵਾਬ ਦਿੰਦਾ ਹਾਂ। Tu sempre rispondi tardi। ਤੂੰ ਹਮੇਸ਼ਾ ਦੇਰ ਨਾਲ ਜਵਾਬ ਦਿੰਦਾ ਹੈ। Sempre ਹਮੇਸ਼ਾ, rispondi ਮਤਲਬ ਤੂੰ ਜਵਾਬ ਦਿੰਦਾ ਹੈ, tardi means late. Lui mai risponde al telefono। ਉਹ ਕਦੇ ਵੀ ਫੋਨ ਦਾ ਜਵਾਬ ਨਹੀਂ ਦਿੰਦਾ। Lui risponde ਮਤਲਬ ਉਹ ਜਵਾਬ ਦਿੰਦਾ, mai ਦੇ ਨਾਲ ਹੋ ਜਾਣਾ, ਉਹ ਕਦੇ ਵੀ ਜਵਾਬ ਨਹੀਂ ਦਿੰਦਾ, al telefono phone the. Noi rispondiamo a tutti in orario। ਅਸੀਂ ਹਰ ਕਿਸੇ ਨੂੰ ਸਮੇਂ ਸਿਰ ਜਵਾਬ ਦਿੰਦੇ ਹਾਂ। Noi rispondiamo ਅਸੀਂ ਜਵਾਬ ਦਿੰਦੇ ਹਾਂ, a tutti ਸਭ ਨੂੰ, in orario ਸਮੇਂ ਸਿਰ।
Voi quasi mai rispondete a noi। ਤੁਸੀਂ ਸਾਨੂੰ ਲਗਭਗ ਕਦੇ ਜਵਾਬ ਨਹੀਂ ਦਿੰਦੇ। Quasi mai ਦਾ ਮਤਲਬ ਹੁੰਦਾ ਲਗਭਗ ਕਦੇ ਨਹੀਂ। Voi rispondete ਜਵਾਬ ਦਿੰਦੇ, a noi ਸਾਨੂੰ। Loro rispondano dalle 9 alle 5। ਉਹ 9 ਤੋਂ 5 ਤੱਕ ਜਵਾਬ ਦਿੰਦੇ ਹਨ। Loro rispondano ਮਤਲਬ ਉਹ ਜਵਾਬ ਦਿੰਦੇ ਹਨ, ਫਿਰ ਦਿੱਤਾ ਸਮਾਂ dalle 9 alle 5। ਸਾਡੀ ਨੈਕਸਟ ਵਰਬ ਹੈ ਜੀ mandare। Mandare ਹੁੰਦਾ ਭੇਜਣਾ ਜਾਂ ਸੈਂਡ ਕਰਨਾ। Io mando un messaggio, ਮੈਂ ਇੱਕ ਸੁਨੇਹਾ ਭੇਜਦਾ। Rispondi a me, ਮੈਨੂੰ ਜਵਾਬ ਦਿਓ। Io mando ਮੈਂ ਭੇਜਦਾ ਹਾਂ, messaggio ਮਤਲਬ ਮੈਸੇਜ, Rispondi a me ਮੈਨੂੰ ਤੁਸੀਂ ਜਵਾਬ ਦਿਓ। Tu mandi il messaggio a lui ogni giorno। ਤੁਸੀਂ ਹਰ ਰੋਜ਼ ਉਸਨੂੰ ਮੈਸੇਜ ਭੇਜਦੇ ਹੋ ਜਾਂ ਸੰਦੇਸ਼ ਭੇਜਦੇ ਹੋ। Lui manda una foto a me una volta alla settimana। ਉਹ ਹਫ਼ਤੇ ਵਿੱਚ ਇੱਕ ਵਾਰੀ ਮੈਨੂੰ ਇੱਕ ਫੋਟੋ ਭੇਜਦਾ ਹੈ। Lui manda ਭੇਜਦਾ ਹੈ, una foto ਇੱਕ ਫੋਟੋ, a me ਮੈਨੂੰ, una volta ਇੱਕ ਵਾਰੀ, alla settimana ਹਫ਼ਤੇ ਦੇ ਵਿੱਚ। Domani noi mandiamo email a voi। ਅਸੀਂ ਕੱਲ੍ਹ ਤੁਹਾਨੂੰ ਈਮੇਲ ਭੇਜਾਂਗੇ। Voi mandate il video a loro? Voi mandate il video a loro? ਕੀ ਤੁਸੀਂ ਉਹਨਾਂ ਨੂੰ ਵੀਡੀਓ ਭੇਜਦੇ ਹੋ? Loro sempre mandano i messaggi a lei। ਉਹ ਹਮੇਸ਼ਾ ਉਸ ਨੂੰ ਸੁਨੇਹੇ ਭੇਜਦੇ ਹਨ। ਅੱਜ ਦੀ ਨੈਕਸਟ ਵਰਬੋ ਹੈਗੀ ਹੈ ਜੀ ricevere। Ricevere ਦਾ ਮਤਲਬ ਹੁੰਦਾ ਪ੍ਰਾਪਤ ਕਰਨਾ, ਰਿਸੀਵ ਕਰਨਾ। ਸੈਂਟੈਂਸ ਦੇਖ ਲੈਂਦੇ ਹਾਂ। Io ricevo molte chiamate al lavoro। ਮੈਨੂੰ ਕੰਮ 'ਤੇ ਬਹੁਤ ਸਾਰੀਆਂ ਕਾਲਸ ਆਉਂਦੀਆਂ ਨੇ ਜਾਂ ਮੈਂ ਬਹੁਤ ਸਾਰੀਆਂ ਕਾਲਸ ਆ ਜਿਹੜਾ ਰਿਸੀਵ ਕਰਦਾ ਹਾਂ। Io ricevo ਮੈਂ ਰਿਸੀਵ ਕਰਦਾ ਹਾਂ ਜਾਂ ਮੈਨੂੰ ਕਾਲਸ ਆਉਂਦੀਆਂ ਹਨ। Tu ricevi messaggi spesso? ਤੁਹਾਨੂੰ ਅਕਸਰ ਸੁਨੇਹੇ ਮਿਲਦੇ ਹਨ ਜਾਂ ਪ੍ਰਾਪਤ ਹੁੰਦੇ ਹਨ। Lui riceve tante chiamate। ਉਸਨੂੰ ਬਹੁਤ ਸਾਰੀਆਂ ਕਾਲਸ ਆਉਂਦੀਆਂ ਹਨ। Noi riceviamo tanti regali al compleanno। ਸਾਨੂੰ ਜਨਮ ਦਿਨ 'ਤੇ ਬਹੁਤ ਸਾਰੇ ਤੋਹਫੇ ਮਿਲਦੇ ਹਨ। Di solito voi ricevete il loro video। ਆਮ ਤੌਰ 'ਤੇ ਤੁਸੀਂ ਉਹਨਾਂ ਦੀ ਵੀਡੀਓ ਪ੍ਰਾਪਤ ਕਰਦੇ ਹੋ, ਯਾਨੀ ਕਿ ਉਹਨਾਂ ਦੀ ਵੀਡੀਓ ਤੁਹਾਨੂੰ ਮਿਲਦੀ ਆ। Loro ricevono i tuoi messaggi ogni giorno। ਉਹ ਹਰ ਰੋਜ਼ ਤੁਹਾਡੇ ਸੁਨੇਹੇ ਪ੍ਰਾਪਤ ਕਰਦੇ ਹਨ। Disattivare। Disattivare ਦਾ ਮਤਲਬ ਕੀ ਹੁੰਦਾ? ਬੰਦ ਕਰਨਾ, ਯਾਨੀ ਕਿ ਡੀਐਕਟੀਵੇਟ ਕਰਨਾ।
Io disattivo la sveglia ogni mattina. ਮੈਂ ਹਰ ਸਵੇਰ ਅਲਾਰਮ ਜਾਣੀ ਕਿ ਘੜੀ ਬੰਦ ਕਰ ਦਿੰਦਾ ਹਾਂ। Disattivo. Tu disattivi il wifi quando non ti serve. ਤੁਸੀਂ ਵਾਈਫਾਈ ਨੂੰ ਬੰਦ ਕਰ ਦਿੰਦੇ ਹੋ ਜਦੋਂ ਤੁਹਾਨੂੰ ਇਸ ਦੀ ਲੋੜ ਨਹੀਂ ਹੁੰਦੀ। Lui disattiva il computer prima di dormire. ਉਹ ਸੌਣ ਤੋਂ ਪਹਿਲਾਂ ਕੰਪਿਊਟਰ ਨੂੰ ਡੀਐਕਟੀਵੇਟ ਕਰ ਦਿੰਦਾ ਹੈ, ਯਾਨੀ ਕਿ ਬੰਦ ਕਰ ਦਿੰਦਾ ਹੈ। Noi disattiviamo le notifiche durante il lavoro. ਅਸੀਂ ਕੰਮ ਕਰਦੇ ਸਮੇਂ ਨੋਟੀਫਿਕੇਸ਼ਨਸ ਆ ਯਾਨੀ ਕਿ ਸੂਚਨਾਵਾਂ ਨੂੰ ਬੰਦ ਕਰ ਦਿੰਦੇ ਹਾਂ। Voi disattivate il suono durante il film. ਤੁਸੀਂ ਫਿਲਮ ਦੇ ਦੌਰਾਨ ਆਵਾਜ਼ ਨੂੰ ਬੰਦ ਕਰ ਦਿੰਦੇ ਹੋ। Loro disattivano la luce quando escono. ਜਦੋਂ ਉਹ ਬਾਹਰ ਜਾਂਦੇ ਹਨ, ਉਹ ਲਾਈਟ ਬੰਦ ਕਰ ਜਾਂਦੇ ਹਨ। ਸਾਡੀ ਨੈਕਸਟ ਵਰਬ ਹੈ ਜੀ scaricare। Scaricare ਦਾ ਮਤਲਬ ਹੁੰਦਾ ਡਾਊਨਲੋਡ ਕਰਨਾ ਕੋਈ ਵੀ ਚੀਜ਼। Io scarico un film dal sito. ਮੈਂ ਸਾਈਟ ਤੋਂ ਇੱਕ ਫਿਲਮ ਡਾਊਨਲੋਡ ਕਰਦਾ ਹਾਂ। Sito ਮਤਲਬ ਸਾਈਟ, ਜਾਣੀ ਕਿ ਵੈਬਸਾਈਟ ਤੋਂ, ਕਿਸੇ ਤੋਂ ਵੀ। Scarico ਮਤਲਬ ਡਾਊਨਲੋਡ ਕਰਦਾ ਹਾਂ ਮੈਂ। Tu scarichi una canzone nuova. ਤੁਸੀਂ ਇੱਕ ਨਵਾਂ ਗੀਤ ਡਾਊਨਲੋਡ ਕਰੋ ਜਾਂ ਤੁਸੀਂ ਕਰਦੇ ਹੋ। Lui scarica l'aggiornamento dall'app. ਉਹ ਐਪ ਅਪਡੇਟ ਡਾਊਨਲੋਡ ਕਰਦਾ ਹੈ। L'aggiornamento ਹੁੰਦਾ ਜਦੋਂ ਕੋਈ ਸਾਡੇ 'ਚ ਨਵੀਂ ਅਪਡੇਸ਼ਨ ਆਉਂਦੀ ਆ ਫੋਨ ਦੇ ਵਿੱਚ। Noi scarichiamo documenti dal cloud. ਅਸੀਂ ਕਲਾਊਡ ਤੋਂ ਦਸਤਾਵੇਜ਼ ਜਾਂ ਜਿਹੜੇ ਡਾਕੂਮੈਂਟਸ ਆ ਉਹ ਡਾਊਨਲੋਡ ਕਰਦੇ ਹਾਂ। ਕਲਾਊਡ ਹੁੰਦੀ ਹੈ ਇੱਕ ਐਕਸਟਰਾ ਸਪੇਸ ਹੁੰਦੀ ਹੈ ਹਰ ਇੱਕ ਫੋਨ ਜਾਂ ਕੰਪਿਊਟਰ ਦੇ ਵਿੱਚ। Voi scaricate giochi sul cellulare. ਤੁਸੀਂ ਆਪਣੇ ਮੋਬਾਇਲ ਫੋਨ 'ਤੇ ਗੇਮਾਂ ਡਾਊਨਲੋਡ ਕਰਦੇ ਹੋ। Scaricate giochi ਯਾਨੀ ਕਿ ਗੇਮਾਂ। Loro scaricano foto dalla macchina fotografica. ਉਹ ਕੈਮਰੇ ਤੋਂ ਫੋਟੋਆਂ ਡਾਊਨਲੋਡ ਕਰਦੇ ਹਨ। Macchina fotografica means photo ਖਿੱਚਣ ਵਾਲਾ ਕੈਮਰਾ। ਅੱਗੇ ਦੇਖੋ ਜੀ, inviare। Inviare ਮਤਲਬ ਭੇਜਣਾ, ਯਾਨੀ ਕਿ ਸੈਂਡ ਕਰਨਾ। Mandare ਵੀ ਵਰਤ ਸਕਦੇ ਤੁਸੀਂ ਜਾਂ ਫਿਰ inviare ਵੀ ਬੋਲ ਸਕਦੇ ਆ। Io invio un messaggio a mia madre. ਮੈਂ ਆਪਣੀ ਮਾਂ ਨੂੰ ਇੱਕ ਸੰਦੇਸ਼ ਭੇਜਦਾ ਹਾਂ। Tu invii una foto ai tuoi amici. ਤੁਸੀਂ ਆਪਣੇ ਦੋਸਤਾਂ ਨੂੰ ਇੱਕ ਫੋਟੋ ਭੇਜਦੇ ਹੋ।
ਨੈਕਸਟ ਦੇਖ ਲੈਂਦੇ ਹਾਂ। ਜੇ ਹੁਣ ਤੱਕ ਤੁਹਾਨੂੰ ਵੀਡੀਓ ਪਸੰਦ ਆਈ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ। ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰੀ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। Lui invia un'email al suo professore. ਉਹ ਆਪਣੇ ਪ੍ਰੋਫੈਸਰ ਨੂੰ ਇੱਕ ਈਮੇਲ ਭੇਜਦਾ ਹੈ। Noi inviamo un pacco per posta. ਅਸੀਂ ਡਾਕ ਰਾਹੀਂ ਇੱਕ ਪਾਰਸਲ ਭੇਜਦੇ ਹਾਂ। Voi inviate i documenti entro domani. ਤੁਸੀਂ ਕੱਲ੍ਹ ਤੱਕ ਦਸਤਾਵੇਜ਼ ਭੇਜੋ। Entro domani ਮਤਲਬ ਕੱਲ੍ਹ ਤੱਕ। Inviate ਮਤਲਬ ਅਗਲਾ ਤੁਹਾਨੂੰ ਕਹਿ ਰਿਹਾ ਕਿ ਤੁਸੀਂ ਡਾਕੂਮੈਂਟ ਭੇਜੋ। Loro inviano un invito alla festa. ਉਹ ਪਾਰਟੀ ਉੱਤੇ ਸੱਦਾ ਭੇਜਦੇ ਹਨ ਜਾਂ ਪਾਰਟੀ ਦੇ ਲਈ ਸੱਦਾ ਭੇਜਦੇ ਹਨ। Verbo ਹੈ ਜੀ condividere। Condividere ਦਾ ਮੀਨਸ ਹੁੰਦਾ ਸ਼ੇਅਰ ਕਰਨਾ ਜਾਂ ਸਾਂਝਾ ਕਰਨਾ ਜਾਂ ਸਾਂਝਾ ਕਰੋ। ਜੇਕਰ ਤੁਹਾਨੂੰ ਇਹ ਵੀਡੀਓ ਪਸੰਦ ਆ ਰਹੀ ਹੈ ਤਾਂ ਤੁਸੀਂ ਵੀ ਇਹ ਮੇਰੀ ਵੀਡੀਓ ਸਾਂਝੀ ਕਰ ਦੇਣਾ। Io condivido un articolo interessante. ਮੈਂ ਇੱਕ ਦਿਲਚਸਪ ਲੇਖ ਸਾਂਝਾ ਕਰਦਾ ਹਾਂ, ਯਾਨੀ ਕਿ ਇੰਟਰਸਟਿੰਗ ਲੇਖ ਸਾਂਝਾ ਕਰਦਾ ਹਾਂ। Tu condividi le foto delle vacanze. ਤੁਸੀਂ ਆਪਣੀਆਂ ਛੁੱਟੀਆਂ ਦੀਆਂ ਫੋਟੋਆਂ ਸਾਂਝੀਆਂ ਕਰਦੇ ਹੋ। Lei condivide un video divertente sui social. ਉਸਨੇ ਸੋਸ਼ਲ ਮੀਡੀਆ 'ਤੇ ਇੱਕ ਮਜ਼ੇਦਾਰ ਵੀਡੀਓ ਸ਼ੇਅਰ ਕੀਤੀ ਜਾਂ ਕਰਦੀ ਹੈ। Noi condividiamo le nostre idee durante la riunione. ਅਸੀਂ ਮੀਟਿੰਗ ਦੌਰਾਨ ਆਪਣੇ ਵਿਚਾਰ ਸਾਂਝੇ ਕਰਦੇ ਹਾਂ। Condividiamo ਮਤਲਬ ਅਸੀਂ ਸਾਂਝੇ ਕਰਦੇ ਹਾਂ। ਨੈਕਸਟ ਹੈ ਜੀ voi condividete। Voi condividete il vostro progetto con la classe. ਤੁਸੀਂ ਆਪਣੇ ਪ੍ਰੋਜੈਕਟ ਨੂੰ ਕਲਾਸ ਨਾਲ ਸਾਂਝਾ ਕਰੋ। Loro condividono informazioni utili. ਉਹ ਲਾਭਦਾਇਕ ਜਾਣਕਾਰੀ ਸਾਂਝੀ ਕਰਦੇ ਹਨ। Informazioni ਹੁੰਦੀ ਹੈ ਜਾਣਕਾਰੀ, utili ਹੁੰਦੀ ਆ ਲਾਭਦਾਇਕ, ਜਿਹਦਾ ਸਾਨੂੰ ਕੋਈ ਫਾਇਦਾ ਹੋਵੇ। I hope ਤੁਹਾਨੂੰ ਇਸ ਵੀਡੀਓ ਤੋਂ ਫਾਇਦਾ ਮਿਲਿਆ ਹੋਵੇਗਾ। ਜੇਕਰ ਤੁਹਾਨੂੰ ਵੀਡੀਓ ਪਸੰਦ ਆਈ, ਲਾਈਕ, ਸ਼ੇਅਰ ਤੇ ਫੋਲੋ ਕਰਨਾ ਨਾ ਭੁੱਲਣਾ, ਭਾਵ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਮਿਲਦਾ ਕਿਸੇ ਹੋਰ ਵੀਡੀਓ ਵਿੱਚ, ਜਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ।